ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਮੁੱਛਾਂ ਨੂੰ ਮਰੋੜਦਾ ਹੁੰਦਾ ਸੀ, ਕਾਲੀਆਂ ਮਹਿੰਗੀਆਂ ਜਿਹੀਆਂ ਐਨਕਾਂ ਲਾ ਕੇ ਮੀਡੀਆ ਸਾਹਮਣੇ ਆਉਂਦਾ ਸੀ, ਪਤਾ ਹੈ ਹੁਣ ਕਿੱਥੇ ਬੈਠਾ ਉਹ? ਨਾਭਾ ਜੇਲ੍ਹ ਵਿੱਚ। ਤੇ ਜਿਹੜੀ ਅੱਜ ਮੈਨੂੰ ਕਨਸੋ ਮਿਲੀ ਹੈ ਸੂਤਰਾਂ ਦੇ ਹਵਾਲੇ ਤੋਂ ਖਬਰ, ਜਿਵੇਂ ਮੀਡੀਆ ਕਹਿੰਦਾ ਹੁੰਦਾ, ਵੈਸੇ ਮੈਂ ਕਾਹਨੂੰ ਝੂਠ ਬੋਲਣਾ ਜੀ, ਮੀਡੀਆ ਵਿੱਚ ਇਹ ਖਬਰ ਚੱਲਦੀ ਪਈ ਹੈ। ਤੇ ਉਹ ਹੁਣ ਜਿਹੜਾ ਬਿਕਰਮ ਮਜੀਠੀਆ ਸੀ, ਨਸ਼ਾ ਤਸਕਰ, ਨਾਭੇ ਜੇਲ੍ਹ ਵਿੱਚ ਬੈਠਾ, ਇਹ ਕਹਿੰਦਾ ਜੀ ਬੈਰਕ ਦੇ ਵਿੱਚ ਹੈਗੀ ਹੈ ਗਰਮੀ, ਮੈਨੂੰ ਚਾਹੀਦਾ AC। ਹੁਣ ਬੈਰਕ ਹੁੰਦੀ ਹੈ ਜੀ ਵੱਡੀ, AC ਤਾਂ ਹੁਣ ਘੱਟੋ ਘੱਟ 10-12 ਦਾ ਕਮਰਾ ਹੋਵੇ ਜਾਂ 10-15 ਦਾ, 12-15 ਦਾ ਕਮਰਾ, ਉਹਦੇ ਵਿੱਚ AC ਕੰਮ ਕਰਦਾ। ਬੈਰਕ ਤਾਂ ਘੱਟੋ ਘੱਟ 12-13 ਫੁੱਟ ਚੌੜੀ ਹੁੰਦੀ ਹੈ ਤੇ ਕਈ ਵਾਰੀ 50 ਫੁੱਟ ਲੰਬੀ ਹੁੰਦੀ ਹੈ। ਹੁਣ ਉੱਥੇ ਇੱਕ AC ਕਿਵੇਂ ਕੰਮ ਕਰੂਗਾ? ਹੁਣ ਇਹ ਜਰਨੈਲ ਸਾਹਿਬ ਕਹਿੰਦੇ, ਮਾਝੇ ਦੀ ਜੂਠ ਕਹਿੰਦੇ ਮੈਨੂੰ AC ਦਿਓ, ਜ਼ਰੂਰੀ ਹੈ, ਮੱਛਰ ਲੜਦਾ। ਵੈਸੇ ਉੱਦਾਂ ਉਹ ਇੱਕ ਟਿਊਬ ਜਿਹੀ ਆਉਂਦੀ ਹੈ ਜੀ, ਮੱਛਰ ਲੜਨ ਨਹੀਂ ਦਿੰਦੀ, ਪਹਿਲਾਂ ਲਾਉਣਾ ਪੈਂਦਾ ਉਹ ਤੇ, ਪਰ ਇਹ ਲਾ ਨਹੀਂ ਸਕਦੇ ਕਿਉਂਕਿ ਇਹ ਗਿੱਝੇ ਹੋਏ ਨੇ। ਗੱਡੀ ਵੀ AC, ਦਫ਼ਤਰ ਵੀ AC, ਕੋਠੀ ਵੀ AC, ਇਹ ਗਿੱਝੇ ਹੋਏ ਨੇ, ਇਹ ਰਹਿ ਨਹੀਂ ਸਕਦੇ। ਚਲੋ ਇਹਨੇ ਤਾਂ AC ਦੀ ਫਰਮਾਇਸ਼ ਕਰਤੀ ਤੇ ਉਧਰ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਅਸੀਂ ਤੇਲ ਦੇਵਾਂਗੇ ਚੰਗੀ ਤਰ੍ਹਾਂ, ਤਿਆਰੀ ਕਰ ਰਹੇ ਹਾਂ ਡਿਬਰੂਗੜ੍ਹ ਜੇਲ੍ਹ ਦੀ। ਸਟੇਟਮੈਂਟ ਆ ਗਈ ਉਹਨਾਂ ਦੀ। ਉਹ ਕਹਿੰਦੇ ਜੇ ਬੰਦਾ ਅਸੀਂ ਪੰਜਾਬ ਦੇ ਵਿੱਚ ਰੱਖਾਂਗੇ, ਜਿਹੜੇ ਨੀਲੀਆਂ ਪੱਗਾਂ ਵਾਲੇ ਨੇ, ਜਿਹੜੇ ਦੇਖਦੇ ਨਹੀਂ ਕੁਛ, ਭੁੱਕੀ ਦੇ ਡੱਕੇ ਹੋਏ, ਪਤਾ ਨਹੀਂ ਕੀ ਅੱਗ ਸਵਾਹ ਖਾਂਦੇ ਨੇ, ਇਹ ਕਹਿੰਦੇ ਗੱਡੀਆਂ ਲੈ ਕੇ ਨਿਕਲਦੇ ਨੇ, ਲੁੱਟ ਖਸੁੱਟ ਦਾ ਪੈਸਾ ਬਹੁਤ ਹੈ, ਬੋਲੇ ਸੋ ਨਿਹਾਲ, ਮਜੀਠੀਆ ਤੇਰੀ ਸੋਚ ਤੇ ਪਹਿਰਾ ਦਿਆਂਗੇ ਸੋਚ ਕੇ ਸੋਚ ਤੇ, ਕਹਿੰਦੇ ਪੰਜਾਬ ਦਾ ਮਾਹੌਲ ਖਰਾਬ ਕਰਨਗੇ। ਹੁਣ ਭਗਵੰਤ ਮਾਨ ਸਾਹਿਬ ਕਹਿੰਦੇ, ਵਕੀਲ ਸਾਹਿਬ ਕਹਿੰਦੇ ਤਿਆਰੀ ਕਰ ਰਹੇ ਨੇ, DC ਸਾਹਿਬ ਨੂੰ ਆਰਡਰ ਕਰ ਦਿੱਤੇ, ਕਹਿੰਦੇ ਵੀ ਡਿਬਰੂਗੜ੍ਹ ਭੇਜਣਾ ਇਹਨੂੰ, ਭੇਜਣਗੇ, ਜ਼ਰੂਰੀ ਹੈ। ਅੱਛਾ, ਉਧਰੋਂ ਜਿਹੜੀ ਇਹਨਾਂ ਨੇ ਪਟੀਸ਼ਨ ਪਾਈ ਸੀ ਮਾਨਯੋਗ ਹਾਈ ਕੋਰਟ ਦੇ ਵਿੱਚ, ਉਹ ਰੱਦ ਕਰ ਦਿੱਤੀ ਹੈ। ਰੱਦ ਕਿਉਂ ਕੀਤੀ? ਕਿਉਂਕਿ ਜਿਹੜਾ ਇਹ ਕੇਸ ਹੈ ਇਹ ਲੰਬਾ ਚੌੜਾ ਹੈ। ਜਿਹੜੀ ਅਰਬਾਂ ਖਰਬਾਂ ਦੀ ਪ੍ਰਾਪਰਟੀ ਗੌਰਮੈਂਟ ਨੇ ਦੇਖੀ ਹੈ ਵੀ ਇਹਨੇ ਕਿੱਦਾਂ ਬਣਾਈ, ਉਹਦੇ ਤੇ ਬਰੀਕੀ ਦੇ ਨਾਲ ਜਾਂਚ ਹੋਣੀ ਹੈ। ਤੇ ਜਾਣੀ ਕਿ ਜਿਵੇਂ ਚਮਕੀਲਾ ਸਾਹਿਬ ਕਹਿੰਦੇ ਸੀ ਨਾ, ਪੁੱਤ ਬਣਾ ਕੇ ਛੱਡਣਗੇ ਬੈਲੀਆਂ ਦੇ ਮੋਹਰੀ ਨੂੰ, ਤੇ ਹੁਣ ਅਕਾਲੀਆਂ ਦੇ ਇਹ ਮਜੀਠੀਏ ਤਸਕਰ ਨੂੰ ਵੀ ਬੰਦੇ ਦਾ ਪੁੱਤ ਬਣਾ ਕੇ ਛੱਡਣਗੇ ਅਗਲੇ, ਕੰਨ ਨੂੰ ਹੱਥ ਲਵਾਉਣਗੇ। ਬੜਾ ਚੀਚੀ ਕੀਤਾ ਇਹਨੇ, ਭਗਵੰਤ ਮਾਨ ਨੂੰ ਬੜਾ ਟਰੋਲ ਕੀਤਾ, ਪਰ ਪਤਾ ਨਹੀਂ ਸੀ ਵੀ ਉਹ ਬੰਦਾ ਵੀ ਭਾਵੇਂ 5 ਸਾਲ ਲਈ ਆਇਆ, ਭਾਵੇਂ 10 ਸਾਲ ਲਈ ਆਇਆ, ਵੀ ਕੁਝ ਨਾ ਕੁਝ ਤਾਂ ਤੁਹਾਡੇ ਪਿੱਛੇ ਹੱਥ ਧੋ ਕੇ ਪਊਗਾ। ਪੈ ਗਿਆ ਅਗਲਾ।
ਮੈਂ ਇੱਥੇ ਬੇਨਤੀ ਕਰਨੀ ਹੈ, ਜਿੰਨੇ ਵੀ ਪੰਜਾਬ ਦੇ ਲੋਕ ਇਹ ਵਿਸ਼ੇ ਦੇ ਨਾਲ, ਇਹ ਮੁੱਦੇ ਦੇ ਨਾਲ ਸੰਬੰਧਿਤ ਨੇ, ਬਹੁਤੇ ਲੋਕ ਉਹ ਨੇ। ਅੱਜ ਮੈਨੂੰ ਇੱਕ ਨੇ ਫੋਨ ਕੀਤਾ, ਕਹਿੰਦਾ ਜੀ ਲੋਕਾਂ ਦਾ ਕਸੂਰ ਹੈ, ਲੋਕਾਂ ਨੇ ਚਿੱਟਾ ਖਾਧਾ ਕਿਉਂ? ਅੱਗੇ ਮਜੀਠੀਏ ਨੇ ਕਿਹੜਾ ਚਿੱਟਾ ਕਿਸੇ ਦੇ ਮੂੰਹ ਵਿੱਚ ਪਾਇਆ ਸੀ? ਦੇਖੋ ਕਰਤੂਤ ਇਹਨਾਂ ਲੋਕਾਂ ਦੀ। ਮਤਲਬ ਕਿ ਹਲੇ ਵੀ ਜਸਟੀਫਾਈ ਕਰਦੇ ਆ ਵੀ ਜੇ ਉਹਨੇ ਨਸ਼ਾ ਵੇਚਿਆ ਤਾਂ ਕੋਈ ਵੱਡੀ ਗੱਲ ਨਹੀਂ, ਵੀ ਖਾਣ ਵਾਲੇ ਦੋਸ਼ੀ ਹੈ। ਮਤਲਬ ਇਹ ਹਲੇ ਵੀ ਇਹੋ ਜਿਹੇ ਘੜੰਮ ਚੌਧਰੀ ਹੈਗੇ ਨੇ। ਫਿਰ ਕਹਿਣਗੇ ਜੀ ਨੀਲੀਆਂ ਪੱਗਾਂ ਵਾਲੇ ਨਾ ਕਿਹਾ ਕਰੋ। ਕਿਉਂ ਨਾ ਕਿਹਾ ਕਰੀਏ? ਕਿਸੇ ਨੇ ਫੋਨ ਕੀਤਾ ਸਪੈਸ਼ਲੀ ਅੱਜ ਕਿ ਤੁਸੀਂ ਜ਼ਿਆਦਾ ਬੋਲਦੇ ਹੋ, ਮਜੀਠੀਏ ਨੇ ਕਿਹੜਾ ਕਿਸੇ ਦੇ ਮੂੰਹ ਚਿੱਟਾ ਪਾਇਆ? ਮਤਲਬ ਉਹਨੇ ਜੋ ਪੰਜਾਬ ਦੇ ਨੌਜਵਾਨ ਮਰਵਾਏ ਨੇ, ਉਹ ਤੁਹਾਡੇ ਲਈ ਮਾਮੂਲੀ ਜਿਹੀ ਗੱਲ ਹੈ? ਪਰ ਨਹੀਂ, ਪੰਜਾਬ ਦੇ ਲੋਕ ਜਾਗੇ ਨੇ। ਹਰੇਕ ਪਿੰਡ ਦੇ ਵਿੱਚੋਂ ਆਵਾਜ਼ ਇਹੀ ਉੱਠਣੀ ਹੈ ਕਿ ਜਿੰਨੇ ਵੀ ਨਸ਼ਾ ਤਸਕਰ ਨੇ ਪੰਜਾਬ ਦੇ ਵਿੱਚ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਕੰਨਾਂ ਨੂੰ ਹੱਥ ਲੱਗਣ, ਦੁਬਾਰਾ ਕੋਈ ਇੱਕ ਵਾਰੀ ਨਹੀਂ ਹਜ਼ਾਰ ਵਾਰੀ ਸੋਚੇ ਕਿ ਮੈਂ ਨਸ਼ੇ ਪੰਜਾਬ ਦੇ ਵਿੱਚ ਵੇਚਾਂ। ਚਲੋ ਮੈਂ ਤਾਂ ਨਾਰਮਲ ਜਿਹੀ ਗੱਲ ਕਰਕੇ ਦੱਸਿਆ ਵੀ ਇੱਕ ਤਾਂ ਮਾਝੇ ਦੇ ਜਰਨੈਲ ਨੂੰ ਲੋੜ ਹੈ ਜੀ AC ਦੀ। ਉਦਾਂ ਸਾਡੇ ਕੋਲੇ ਵੀ ਦੋ ਤਿੰਨ ਪਏ ਨੇ ਲਾਹੇ ਹੋਏ, ਉਹ ਤਾਂ ਨਵੇਂ ਲਵਾਇਆ ਸੀ ਤਾਂ ਖੈਰ ਦੋ ਪਏ ਨੇ ਸਾਡੇ ਕੋਲੇ ਵੀ ਪੁਰਾਣੇ। ਜੇ ਕਿਤੇ ਜੇਲ੍ਹ ਵਾਲੇ ਕਹਿਣਗੇ ਵੀ ਚਾਹੀਦਾ ਤਾਂ ਮੈਂ ਭੇਜ ਆਊਂਗਾ, ਨਾਲੇ ਮੁਲਾਕਾਤ ਕਰ ਲਵਾਂਗੇ ਵੀ ਹੁਣ ਚੀਂ ਚੀਂ ਹੁੰਦੀ ਹੈ ਕਿ ਨਹੀਂ ਹੁੰਦੀ, ਪੁੱਛ ਲਵਾਂਗੇ ਨਾਲੇ ਵੀ ਹੁਣ ਕਿੱਥੇ ਨੇ ਐਨਕਾਂ। ਪਤਾ ਨਹੀਂ ਟੋਮੀ ਦੀਆਂ ਸੀ, ਪਤਾ ਨਹੀਂ ਗੁੱਚੀ, ਪਤਾ ਨਹੀਂ ਕਿਹੜੀ ਮਹਿੰਗੀਆਂ ਹੋਣਗੀਆਂ, ਚਿੱਟੇ ਦੇ ਪੈਸੇ ਨਾਲ ਮਹਿੰਗੀਆਂ ਲੈਂਦੇ ਹੁੰਦੇ ਨੇ, ਹੋਰ ਕੀ ਹੁੰਦਾ ਇਹ। ਤੇ AC ਤਾਂ ਚਲੋ ਆਪਾਂ ਦੇ ਦਿਆਂਗੇ ਜੀ, ਕੋਈ ਗੱਲ ਨਹੀਂ। ਆਹ ਜਿਹੜਾ ਮੇਰੇ ਦਫ਼ਤਰ 'ਚ ਲੱਗਾ ਹੋਇਆ ਨਵਾਂ ਹੀ ਲਾਇਆ, ਇਹ ਲਾਹ ਦਿਆਂਗੇ ਅਸੀਂ, ਸਾਰ ਲਾਂਗੇ, ਕੋਈ ਗੱਲ ਨਹੀਂ, ਪਰ ਤੁਹਾਨੂੰ ਤੰਗੀ ਨਹੀਂ ਹੋਣ ਦਿੰਦੇ। ਕਰ ਲਿਓ ਫੋਨ ਵਗੈਰਾ। ਪਰ ਜਿਹੜੀ ਪੰਜਾਬ ਦੇ ਮੁੱਖ ਮੰਤਰੀ ਨੇ ਗੱਲ ਕਹੀ ਹੈ, ਉਹਦੇ ਤੇ ਵੀ ਗੌਰ ਕਰਿਓ। ਉਹ ਤਾਂ ਕਹਿੰਦੇ ਅਸੀਂ ਡਿਬਰੂਗੜ੍ਹ ਭੇਜਾਂਗੇ, ਕਹਿੰਦੇ ਇੱਥੇ ਠੀਕ ਨਹੀਂ। ਨਾਲੇ ਉੱਥੇ ਚਿੱਟੇ ਦੇ ਵਪਾਰੀ ਵੱਡੇ ਹੈਗੇ ਨੇ, ਜੱਗੂ ਭਗਵਾਨਪੁਰੀਏ ਵਰਗੇ ਗੈਂਗਸਟਰ ਹੈਗੇ ਨੇ ਜਿਹੜੇ ਤੁਸੀਂ ਪੈਦਾ ਕੀਤੇ ਨੇ। ਸ਼ਰਮ ਮੰਨ ਲਓ ਮਾੜੀ ਮੋਟੀ ਯਾਰ। ਹੁਣ ਇਹ ਲੀਕ ਐਵੇਂ ਤਾਂ ਨਹੀਂ ਹੋਈ ਗੱਲ, ਕਿਸੇ ਜੇਲ੍ਹ ਦੇ ਅਧਿਕਾਰੀ ਨੂੰ ਕਿਹਾ ਹੀ ਹੋਣਾ ਵੀ AC ਲਾ ਦਿਓ। ਏਦਾਂ ਤਾਂ ਗੱਲ ਬਾਹਰ ਆਉਂਦੀ ਨਹੀਂ। ਥੋੜ੍ਹੀ ਜਿਹੀ ਗੱਲ ਕਹਿ ਤੀ ਹੋਣੀ, ਥੋੜ੍ਹੀ ਜਿਹੀ ਮੀਡੀਆ ਵਿੱਚ ਗੱਲ ਬਣਾਈ ਜਾਂਦੀ ਹੈ ਲੰਬੀ ਚੌੜੀ ਕਰਕੇ। ਪਰ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਇਹ ਉਹੀ ਮਜੀਠੀਆ ਜਿਹੜਾ ਚੀਂ ਚੀਂ ਕਰਦਾ ਸੀ, ਹੁਣ AC ਮੰਗਦਾ। ਇਹ ਭਗਵੰਤ ਮਾਨ ਕਹਿੰਦਾ ਕੋਈ ਨਹੀਂ, ਸਾਰੀ ਜੇਲ੍ਹ ਹੀ ਏਅਰ ਕੰਡੀਸ਼ਨ ਕਰਨ ਲੱਗੇ ਆ, ਭੇਜਣ ਲੱਗੇ ਆ, ਕਹਿੰਦੇ ਡਿਬਰੂਗੜ੍ਹ। ਯਾਨੀ ਕਿ ਇਹਨਾਂ ਲੋਕਾਂ ਦੀ ਔਕਾਤ ਹੈ ਇਹ, ਜਿਹੜੇ ਬਾਹਰ ਖੜ੍ਹੇ ਜੈਕਾਰੇ ਛੱਡਦੇ ਸੀ ਨਾ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਅਸੀਂ ਜੇਲ੍ਹਾਂ ਕੱਟੀਆਂ ਨੇ, ਅਸੀਂ ਪੰਜਾਬ ਦੇ ਹਿੱਤਾਂ ਲਈ ਕੁਰਬਾਨੀਆਂ ਦਿੱਤੀਆਂ ਨੇ, ਤੇ ਹੁਣ ਚੀਕਾਂ ਮਾਰਦਾ। ਹਲੇ ਕੀ ਹੋਇਆ? ਹਲੇ ਤਾਂ ਸੇਰ ਵਿੱਚੋਂ ਪੂਣੀ ਕੱਤੀ ਹੈ।
ਹਾਲੇ ਤਾਂ ਲੰਬਾ ਸਮਾਂ ਰਹਿਣਾ ਹੈ। ਨਹੀਂ ਨਹੀਂ, ਲੌਂਗ ਟਾਈਮ ਇੰਗਲਿਸ਼ ਦੇ ਵਿੱਚ ਬੋਲਣਾ ਚਾਹੀਦਾ, ਲੌਂਗ ਟਾਈਮ ਰਹਿਣਾ ਹਲੇ ਤਾਂ। ਹਾਲੇ ਤਾਂ ਕੱਚੇ ਚਿੱਠੇ ਖੁੱਲਣੇ ਨੇ, ਹਾਲੇ ਤਾਂ ਸੰਮਣ ਜਿਹੜੇ ਨੇ ਬੀਬਾ ਗਨੀਮ ਕੌਰ ਨੂੰ ਵੀ ਸ਼ਾਇਦ ਇੱਕ ਦੋ ਦਿਨਾਂ ਦੇ ਵਿੱਚ ਹੋ ਜਾਣਾ ਜਾਂ ਹੋ ਜਾਣੇ ਆ। ਉਧਰ ਨੂੰ ਵੀ ਦੱਸਣਗੇ ਵੀ ਇਹ ਡਰੱਗਸ, ਇਹ 540 ਕਰੋੜ ਦਿਓਗੇ, ਕਿੱਥੇ ਹੈ? ਹਲੇ ਤਾਂ ਬੀਬੀ ਦਾ ਮੇਕਅਪ ਵੀ ਚੈੱਕ ਹੋਣਾ ਹੈ, ਹਲੇ ਕੀ ਹੋਇਆ, ਥੋੜੇ ਧੀਰੇ ਰਹੋ। ਪਰ ਮੈਂ ਜਿਹੜੀ ਗੱਲ ਬੋਲੀ ਹੈ ਨਾ, ਮੈਨੂੰ ਪਤਾ ਹੁਣ ਗਾਲਾਂ ਗੂਲਾਂ ਨਿਕਲਣਗੀਆਂ, ਕੋਈ ਗੱਲ ਨਹੀਂ ਜੀ, ਕੋਈ ਚੱਕਰ ਨਹੀਂ। ਮੈਂ ਕਿਸੇ ਕਤੀੜ ਲਈ ਨਹੀਂ ਬੋਲ ਰਿਹਾ, ਕਿਸੇ ਘੜਾਮ ਚੌਧਰੀ ਲਈ ਨਹੀਂ ਬੋਲ ਰਿਹਾ, ਮੈਂ ਪੰਜਾਬ ਲਈ ਬੋਲ ਰਿਹਾ। ਔਰ ਜਿਹੜੇ ਤੁਸੀਂ ਮਾਵਾਂ ਦੇ ਪੁੱਤ ਮਰਵਾਏ ਨੇ ਨਸ਼ੇ ਦੀ ਓਵਰਡੋਜ਼ ਦੇ ਨਾਲ ਮਰੇ ਨਾ ਚਿੱਟਾ ਲਾ ਕੇ, ਮੈਂ ਉਹਨਾਂ ਲਈ ਬੋਲ ਰਿਹਾ। ਇਹ ਗੱਲ ਚੇਤੇ ਰੱਖੋ, ਨਾਨੀ ਚੇਤੇ ਕਰਾ ਕੇ ਛੱਡੂ, ਜੋ ਮਰਜ਼ੀ ਕਰੋ। ਆਹ ਜਿਹੜੀਆਂ ਤੁਹਾਡੀਆਂ ਕਰਤੂਤਾਂ ਨੇ ਨਾ, ਹਲੇ ਬਹੁਤ ਸਾਹਮਣੇ ਆਉਣੀਆਂ ਨੇ। ਤੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਧਿਆਨ ਦਿਓ ਇਹਨਾਂ ਗੱਲਾਂ ਵੱਲ। ਜੇ ਪੰਜਾਬ ਨੂੰ ਬਚਾਉਣਾ ਹੈ, ਜੇ ਆਪਣੇ ਬੱਚਿਆਂ ਨੂੰ ਬਚਾਉਣਾ ਹੈ ਨਾ, ਜੇ ਚਾਹੁੰਦੇ ਹੋ ਵੀ ਸਾਡੇ ਘਰ ਸਾਡੇ ਪੋਤੇ ਦੀਆਂ ਕਿਲਕਾਰੀਆਂ ਸੁਣਨ, ਸਾਡੇ ਘਰ ਦੋਹਤਾ ਹੋਵੇ, ਦੋਹਤੀ ਹੋਵੇ, ਪੋਤੀ ਹੋਵੇ, ਜੇ ਚਾਹੁੰਦੇ ਹੋ ਤਾਂ ਫਿਰ ਇਹੋ ਜਿਹੇ ਜਿਹੜੇ ਨਸ਼ਾ ਤਸਕਰ ਨੇ ਨਾ, ਇਹਨਾਂ ਦੇ ਵਿਰੁੱਧ ਆਵਾਜ਼ ਉਠਾਓ। ਜਿਹੜੀ ਮੁਹਿੰਮ ਛੇੜੀ ਹੈ ਨਾ ਪੰਜਾਬ ਸਰਕਾਰ ਨੇ ਜਾਂ ਆਮ ਲੋਕਾਂ ਨੇ, ਤਾਂ ਉਹਨਾਂ ਦਾ ਸਾਥ ਦਿਓ। ਅਸੀਂ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਨਾ ਤਾਂ ਕੀਤਾ ਜਾਊ ਜੇ ਤੁਹਾਡਾ ਕੱਲੇ ਕੱਲੇ ਇਨਸਾਨ ਦਾ ਸਹਿਯੋਗ ਹੋਊ, ਕੱਲੇ ਕੱਲੇ ਪਿੰਡ ਵਿੱਚੋਂ ਆਵਾਜ਼ ਆਊ ਵੀ ਨਸ਼ੇ ਖਤਮ ਕਰਨੇ ਨੇ। ਤੇ ਨਹੀਂ ਤਾਂ ਫਿਰ ਇਹ AC ਮੰਗਣਗੇ ਜੀ, ਫਿਰ ਕੱਲ੍ਹ ਨੂੰ ਮਟਰ ਪਨੀਰ ਵੀ ਚਾਹੀਦਾ ਇਹਨਾਂ ਨੂੰ, ਤੇ ਮੂਹਰੇ ਸਿਆਲ ਵਿੱਚ ਹੀਟਰ ਵੀ ਚਾਹੀਦਾ ਹੈ, ਬੜਾ ਕੁਝ ਮੰਗਣਗੇ ਨਹੀਂ ਤਾਂ ਇਹ। ਪਰ ਨੱਕ ਨਾਲ ਜੀਭ ਲਵਾਉਣੀ ਹੈ ਇਹਨਾਂ ਦੇ। ਇਹ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਸੁਚੇਤ ਹੋ ਜਾਓ, ਜਾਗੋ। ਮੇਰਾ ਕੰਮ ਜਗਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।